ਤੇ ਉਹਨਾਂ ਨੇ ਵਿਧਾਨ ਸਭਾ ਦੇ ਵਿੱਚ ਉਹਨਾਂ ਨੇ ਗੱਲ ਕੀਤੀ J&K Vidhan Sabha ਦੇ ਵਿੱਚ ਵੀ ਜਿਹੜਾ ਨਸ਼ਾ ਹੈ ਪੰਜਾਬ ਤੋਂ ਆ ਰਿਹਾ। ਉਹਦੇ ਨਾਲ ਨਾਲ ਉਹਨਾਂ ਨੇ ਮਤਲਬ ਮਾਈਨਿੰਗ ਮਾਫੀਆ ਦਾ ਵੀ ਜ਼ਿਕਰ ਕੀਤਾ। ਤੇ ਬਹੁਤ ਮਤਲਬ
ਮਾਈਕ ਟੇਢਾ, ਮਾਈਕ ਟੇਢਾ, ਬਸ ਠੀਕ ਹੈ, ਫਿਰ ਕਰੋ।
ਸੰਗੀਨ ਆਰੋਪ ਹੈ। ਤੇ ਆਮ ਆਦਮੀ ਪਾਰਟੀ ਨੂੰ ਇਹਦਾ ਮਤਲਬ DGP ਸਾਹਿਬ ਨੂੰ ਆ ਜਿਹੜਾ ਆਪਾਂ ਨਸ਼ੇ ਦੇ ਵਿਰੁੱਧ ਲੜਾਈ ਛੇੜ ਰੱਖੀ ਹੈ, ਹਰਪਾਲ ਚੀਮਾ ਜੀ ਨੂੰ, ਅਮਨ ਅਰੋੜਾ ਜੀ ਨੂੰ ਹਰ ਥਾਂ ਪਹੁੰਚ ਜਾਂਦੇ ਹੈ, ਬੁਲਡੋਜ਼ਰ ਥੋੜ੍ਹਾ ਬਹੁਤ ਚਲਾ ਰਹੇ ਹੈ, ਤੇ ਇਸ ਗੱਲ ਦਾ ਧਿਆਨ ਦਿਓ ਵੀ ਤੁਹਾਡੇ।
ਤੁਸੀਂ ਸਹਿਮਤ ਹੋ ਉਸ ਬਿਆਨ ਨੂੰ ਲੈ ਕੇ ਜਾਂ ਤੁਸੀਂ ਉਸ ਬਿਆਨ ਦੇ ਮਾਇਨੇ ਕੀ ਸਮਝਦੇ ਹੋ?
ਨਹੀਂ, ਮੈਂ ਤਾਂ ਕਹਿੰਦਾ ਵੀ ਤਹਿਕੀਕਾਤ ਕਰੋ, ਕਿਉਂਕਿ ਹੋਰ ਕੋਈ ਹੁੰਦਾ ਤਾਂ ਚਲੋ ਆਪਾਂ ਮਿੰਟ 'ਚ ਐਲੀਗੇਸ਼ਨ ਲਾ ਦਿੰਦੇ ਵੀ ਇਹ ਸਾਨੂੰ ਬਦਨਾਮ ਕਰ ਰਹੇ ਆ, ਪਰ ਆਮ ਆਦਮੀ ਪਾਰਟੀ ਦੀ ਇੱਥੇ ਸਰਕਾਰ ਹੈ, ਉਹਨਾਂ ਦਾ ਆਪ ਦਾ MLA Punjab ਦੇ ਉੱਤੇ ਇਲਜ਼ਾਮ ਲਾ ਰਿਹਾ ਵੀ ਇੱਥੋਂ ਨਸ਼ਾ ਜਾ ਰਿਹਾ, ਤੇ ਉਹਦੀ ਮਤਲਬ ਤਹਿਕੀਕਾਤ ਹੋਣੀ ਚਾਹੀਦੀ ਹੈ ਵੀ ਉਹ ਮਸਲਾ ਕੀ ਹੈ, ਕਿਉਂ ਉਹਨੇ ਇੰਨੇ ਗੰਭੀਰ ਆਰੋਪ ਲਾਏ, ਉਹ ਵੀ ਵਿਧਾਨ ਸਭਾ ਦੇ ਵਿੱਚ। ਸੋ it should be investigated.
ਇਸ ਬਜਟ 'ਚ ਕਹਿੰਦੇ ਕਿ ਨਸ਼ੇ ਦੇ ਲਈ ਰੋਕਣ ਦੇ ਲਈ ਇੱਕ ਬਕਾਇਦਾ ਤੌਰ ਤੇ ਐਲੋਕੇਸ਼ਨ ਰੱਖੀ ਜਾਏਗੀ। ਇਸ ਤੋਂ ਇਲਾਵਾ ਸਿਹਤ ਨੂੰ ਲੈ ਕੇ ਜ਼ਿਕਰ ਹੋ ਰਿਹਾ ਹੈ ਕਿ ਉਸ ਦੇ ਲਈ ਹੋਏਗਾ ਖਾਸ।
ਦੇਖੋ, ਚੰਗੀ ਗੱਲ ਹੈ ਜੇ ਰੱਖਦੇ ਐਲੋਕੇਸ਼ਨ, ਬਟ ਮੇਰਾ ਮੰਨਣਾ ਦੇਖੋ ਨਸ਼ੇ ਦੇ ਵਿਰੁੱਧ ਜਿਹੜੀ ਆ ਲੜਾਈ ਹੈ ਆਹ ਕੋਈ ਨਹੀਂ ਹੈ। ਐਂਡ ਮੈਂ ਆਹ ਵੀ ਉਮੀਦ ਕਰੂੰਗਾ, ਚਲੋ ਤਿੰਨ ਸਾਲ ਬਾਅਦ ਯਾਦ ਆਇਆ, ਲੇਕਿਨ ਹੁਣ ਜਿਵੇਂ ਕਹਿੰਦੇ ਨਾ ਐਕਸਲੇਟਰ ਨੱਪ ਕੇ ਰੱਖਣਾ ਚਾਹੀਦਾ ਤੇ ਕਿਸੇ ਨੂੰ ਨਹੀਂ ਬਖਸ਼ਣਾ ਚਾਹੀਦਾ। ਐਂਡ ਆਪਣੀ ਆਉਣ ਵਾਲੀ ਪੀੜ੍ਹੀ ਦਾ ਸਵਾਲ ਹੈ। ਸੋ ਆਹ ਲੜਾਈ ਮੈਨੂੰ ਉਮੀਦ ਹੈ ਕਿ ਆਹ ਲੜਾਈ ਇਹਨਾਂ ਨੇ ਜਿਹੜੀ ਵਾਪਸ ਸ਼ੁਰੂ ਕੀਤੀ ਹੈ ਨਸ਼ੇ ਦੇ ਵਿਰੁੱਧ, ਇਹਨੂੰ ਆਪਾਂ ਮਤਲਬ ਬਿਲਕੁਲ ਆਖਿਰ ਤੱਕ ਲੈ ਕੇ ਜਾਵਾਂਗੇ।
ਤੀਜਾ ਬਜਟ ਪੇਸ਼ ਕਰ ਰਹੇ ਹਾਂ, ਤੁਸੀਂ ਕਿਸ ਤਰ੍ਹਾਂ ਸਮਝਦੇ ਹੋ ਬਜਟ ਨੂੰ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਸ ਤੋਂ ਪਹਿਲੇ ਤਾਂ ਨਿਰਾਸ਼ਾ ਹੀ ਹੋਈ ਹੈ, ਪਰ ਅੱਜ ਵੇਖਦੇ ਹੋ ਸਕਦਾ ਜਿਵੇਂ ਮੈਂ ਕਿਹਾ ਵੀ 3 ਸਾਲ ਬਾਅਦ ਕੋਰਸ ਕਰੈਕਸ਼ਨ 'ਚ ਲੱਗੀ ਹੋਈ ਆਮ ਆਦਮੀ ਪਾਰਟੀ, ਹੋ ਸਕਦਾ ਕੁਛ ਨਾ ਕੁਛ ਇਹਦੇ ਤੋਂ ਨਿਚੋੜ ਨਿਕਲਦਾ। ਪਰ ਜਿਹੜੇ ਮੈਂ ਕੱਲ੍ਹ ਆਂਕੜੇ ਵੇਖ ਰਿਹਾ ਸੀ, ਦੇਖੋ ਜਿਹੜਾ ਕਰਜ਼ੇ ਦੇ ਉੱਤੇ ਸਭ ਤੋਂ ਮਾੜੇ ਪੂਰੇ ਆਪਣੇ ਦੇਸ਼ ਦੇ ਵਿੱਚ ਸਭ ਤੋਂ ਜਿਹੜਾ ਜ਼ਿਆਦਾ ਕਰਜ਼ਾ ਹਿਮਾਚਲ ਪ੍ਰਦੇਸ਼, ਅਰੁਣਾਚਲ ਤੇ ਪੰਜਾਬ। ਹਿਮਾਚਲ ਪ੍ਰਦੇਸ਼ ਮੈਂ ਸਮਝ ਸਕਦਾ ਪਹਾੜੀ ਇਲਾਕਾ ਹੈ, ਅਰੁਣਾਚਲ ਪ੍ਰਦੇਸ਼ ਮੈਂ ਸਮਝ ਸਕਦਾ ਇਹ ਬਿਲਕੁਲ ਆਪਣੇ ਦੇਸ਼ ਦੇ ਕੋਰਨਰ 'ਤੇ ਹੈ, ਪਹਾੜੀ ਇਲਾਕਾ ਹੈ, ਉੱਥੇ ਐਕਸੈਸ ਨਹੀਂ ਹੈ, ਪਰ ਪੰਜਾਬ ਉਸ ਲਿਸਟ 'ਚ ਹੈ। ਤੇ ਆਹ ਵੀ ਇੱਕ ਬੜੀ ਮਤਲਬ ਸੋਚਣ ਵਾਲੀ ਗੱਲ ਵੀ ਕਿੱਥੇ ਆਪਾਂ ਕੁਛ ਨਾ ਕੁਛ ਸਹੀ ਨਹੀਂ ਕਰ ਰਹੇ। Thank you.
2027 ਦੀ ਝਲਕ ਦੇਖਣ ਨੂੰ ਮਿਲ ਸਕਦੀ ਉਸ ਬਜਟ।